ਦੁਨੀਆ ਦੇ ਫੇਫੜੇ ਵਜੋਂ ਜਾਣੇ ਜਾਂਦੇ ਐਮਾਜ਼ਨ ਦੇ ਜੰਗਲਾਂ ਬਾਰੇ ਸਾਰਿਆਂ ਨੇ ਜ਼ਰੂਰ ਸੁਣਿਆ ਹੋਵੇਗਾ ਅਤੇ ਇੱਥੋਂ ਵਗਦੀ ਐਮਾਜ਼ਨ ਨਦੀ ਬਾਰੇ ਵੀ ਤੁਸੀਂ ਜਾਣਦੇ ਹੋਵੋਗੇ, ਜੋ ਦੁਨੀਆ ਦੀ ਸਭ ਤੋਂ ਵੱਡੀ ਨਦੀ ਮੰਨੀ ਜਾਂਦੀ ਹੈ। ਅਤੇ ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਨਦੀ ਬਾਰੇ ਦੱਸਣ ਜਾ ਰਹੇ ਹਾਂ ਜਿਸ ਦੇ ਵਿੱਚ ਐਮਾਜ਼ਨ ਨਦੀ ਦੇ ਮੁਕਾਬਲੇ ਜ਼ਿਆਦਾ ਪਾਣੀ ਹੈ। ਕਰੀਬ ਵੀਹ ਸਾਲ ਪਹਿਲਾਂ ਇੱਕ ਵਿਗਿਆਨੀ ਦਾ ਧਿਆਨ ਇਸ ਅਜੂਬੇ ਤੇ ਗਿਆ, ਜਿਸ ਨੂੰ ਉਸਨੇ Flying River ਦਾ ਨਾਮ ਦਿੱਤਾ ਹੈ, ਯਾਨੀ ਉੜਦੀ ਹੋਈ ਨਦੀ। ਕਿਉਂ ਹੋ ਗਏ ਹੈਰਾਨ? ਖੈਰ, ਹੈਰਾਨ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜਦੋਂ ਫਿਲਮਾਂ ਦੇ ਵਿੱਚ ਫਲਾਈਂਗ ਜੱਟ ਹੋ ਸਕਦੇ ਨੇ ਤਾਂ Flying River ਕਿਉਂ ਨਹੀਂ? ਸੋ ਆਓ ਤੁਹਾਨੂੰ ਉਸ ਉੜਦੀ ਹੋਈ ਨਦੀ ਦੇ ਬਾਰੇ ਦੱਸਾਂਗੇ ਕਿਉਂ ਕਿਹਾ ਜਾਂਦਾ ਹੈ ਉਸ ਨੂੰ ਉੜਦੀ ਹੋਈ ਨਦੀ। ਦੁਨੀਆ ਦੇ ਸਭ ਤੋਂ ਵੱਡੇ ਐਮਾਜ਼ਨ ਦੇ ਜੰਗਲਾਂ ਦੇ ਵਿੱਚ ਭਾਵੇਂ ਦੁਨੀਆ ਦੀ ਸਭ ਤੋਂ ਵੱਡੀ ਐਮਾਜ਼ੋਨ ਨਦੀ ਵਗਦੀ ਹੈ, ਪਰ ਇਸ ਤੋਂ ਵੀ ਵੱਡੀ ਨਦੀ ਐਮਾਜ਼ਨ ਦੇ ਜੰਗਲ ਦੇ ਉੱਪਰ ਵਗਦੀ ਹੈ, ਜਿਸ ਦੇ ਵਿੱਚ ਐਮਾਜ਼ੋਨ ਨਦੀ ਤੋਂ ਵੀ ਜ਼ਿਆਦਾ ਪਾਣੀ ਹੈ। ਬ੍ਰਾਜ਼ੀਲ ਦੇ ਇੱਕ ਵਿਗਿਆਨੀ ਜੋ ਕਿ ਸਾਊਥ ਅਮਰੀਕਾ ਦੇ ਵਿੱਚ ਬੱਦਲਾਂ ਦਾ ਅਧਿਐਨ ਕਰ ਰਹੇ ਸੀ, ਕਰੀਬ ਵੀਹ ਸਾਲ ਪਹਿਲਾਂ ਉਹਨਾਂ ਦਾ ਧਿਆਨ ਇੱਕ ਅਜੂਬੇ ਤੇ ਪਿਆ। ਬਚਪਨ ਦੇ ਵਿੱਚ ਤੁਸੀਂ ਜਲ ਚੱਕਰ ਦੇ ਬਾਰੇ ਜ਼ਰੂਰ ਪੜ੍ਹਿਆ ਹੋਵੇਗਾ ਕਿ ਕਿਵੇਂ ਪਾਣੀ ਭਾਫ ਬਣ ਕੇ ਉੱਡਦਾ ਹੈ, ਜਿਸ ਨਾਲ ਬੱਦਲ ਬਣਦੇ ਨੇ, ਭਾਫ ਠੰਡੀ ਹੁੰਦੀ ਹੈ ਅਤੇ ਫਿਰ ਪਾਣੀ ਬਣ ਕੇ ਵਰਦੀ ਹੈ। ਇਸ ਨੂੰ ਕਹਿੰਦੇ ਨੇ ਜਲ ਚੱਕਰ। ਪਰ ਇਹ ਜਲ ਚੱਕਰ ਤਾਂ ਪੂਰੀ ਧਰਤੀ ਤੇ ਚੱਲਦਾ ਹੈ, ਫਿਰ ਇਹ ਉੜਦੀ ਨਦੀ ਦੱਖਣੀ ਅਮਰੀਕਾ ਦੇ ਵਿੱਚ ਕਿਵੇਂ ਬਣੀ? ਦਰਅਸਲ ਸਾਡੀ ਧਰਤੀ ਘੁੰਮ ਰਹੀ ਹੈ ਤੇ ਨਾਲ ਹੀ ਸਾਡਾ ਵਾਯੂਮੰਡਲ ਵੀ ਘੁੰਮ ਰਿਹਾ ਹੈ, ਪਰ ਹਵਾ ਦਾ ਰੁਖ ਬਦਲਦਾ ਰਹਿੰਦਾ ਹੈ, ਯਾਨੀ ਕਿਤੇ ਹਵਾ ਪੱਛਮ ਤੋਂ ਪੂਰਬ ਦੇ ਵੱਲ ਚੱਲਦੀ ਹੈ ਅਤੇ ਕਿਤੇ ਪੂਰਬ ਤੋਂ ਪੱਛਮ ਦੇ ਵੱਲ। ਹੁਣ ਫਿਰ ਤੋਂ ਵਾਪਸ ਐਮਾਜ਼ਨ ਜੰਗਲ ਤੇ ਆਉਂਦੇ ਹਾਂ, ਜੋ ਦੁਨੀਆ ਭਰ ਦੇ ਵਿੱਚ ਸਭ ਤੋਂ ਜ਼ਿਆਦਾ ਜੀਵਾਂ ਦੇ ਨਾਲ ਭਰਿਆ ਹੋਇਆ ਇਲਾਕਾ ਹੈ। ਇਹ ਸਾਡੇ ਦੇਸ਼ ਦੇ ਲਗਭਗ ਦੁੱਗਣੇ ਆਕਾਰ ਦਾ ਹੈ ਅਤੇ ਦੁਨੀਆ ਦੇ ਜੀਵ ਜੰਤੂਆਂ ਦੀਆਂ ਦਸ ਫੀਸਦੀ ਪ੍ਰਜਾਤੀਆਂ ਇਸ ਦੇ ਵਿੱਚ ਰਹਿੰਦੀਆਂ ਨੇ। ਇਸ ਤੋਂ ਇਲਾਵਾ ਦੁਨੀਆ ਭਰ ਦੇ ਸਮੁੰਦਰਾਂ ਦੇ ਵਿੱਚ ਰੋਜ਼ਾਨਾ ਜਿੰਨਾ ਪਾਣੀ ਡਿੱਗਦਾ ਹੈ, ਉਸ ਦਾ ਕਰੀਬ ਪੰਦਰਾਂ ਫੀਸਦੀ ਇਕੱਲੀ ਐਮਾਜ਼ਨ ਨਦੀ ਤੋਂ ਹੀ ਆਉਂਦਾ ਹੈ, ਜੋ ਕਿ ਕਰੀਬ ਛਿਆਹਠ ਸੌ ਕਿਲੋਮੀਟਰ ਲੰਬੀ ਹੈ। ਇਹ ਸਮਝ ਲਵੋ ਕਿ ਇਹ ਜੰਗਲ ਆਪਣੇ ਆਪ ਦੇ ਵਿੱਚ ਇੱਕ ਛੋਟਾ ਜਿਹਾ ਸੰਸਾਰ ਹੈ, ਜਿੱਥੇ ਇੱਕ ਅਦ੍ਰਿਸ਼ ਉੱਡਣ ਵਾਲੀ ਨਦੀ ਨੂੰ ਪਾਣੀ ਸਪਲਾਈ ਹੋਣ ਦਾ ਕੰਮ ਚੱਲਦਾ ਹੈ। ਦੁਨੀਆ ਦੇ ਵਿੱਚ ਭਾਵੇਂ ਹੋਰ ਵੀ ਜੰਗਲ ਮੌਜੂਦ ਨੇ, ਪਰ ਜੋ ਗੱਲ ਐਮਾਜ਼ਨ ਨੂੰ ਵੱਖ ਕਰਦੀ ਹੈ ਉਹ ਹੈ ਇੱਥੋਂ ਦੇ ਰੁੱਖ।
ਜਿਨ੍ਹਾਂ ਦੀਆਂ ਜੜ੍ਹਾਂ ਜ਼ਮੀਨ ਦੀ ਡੂੰਘਾਈ ਤੋਂ ਪਾਣੀ ਕੱਢਦੀਆਂ ਨੇ। ਇਹ ਸਮਝ ਲਵੋ ਕਿ ਇਹ ਦਿਨ ਦੇ ਵਿੱਚ ਹਜ਼ਾਰਾਂ ਲੀਟਰ ਤੱਕ ਦਾ ਪਾਣੀ ਵਾਤਾਵਰਣ ਦੇ ਵਿੱਚ ਛੱਡ ਸਕਦੇ ਨੇ। ਅਜਿਹੇ ਕਰੋੜਾਂ ਰੁੱਖ ਮਿਲ ਕੇ ਦਿਨ ਦਾ ਵੀਹ ਬਿਲੀਅਨ ਟਨ ਪਾਣੀ ਉਡਾ ਦਿੰਦੇ ਨੇ। ਉੱਥੇ ਐਮਾਜ਼ਨ ਨਦੀ ਦਿਨ ਦੇ ਵਿੱਚ ਸੱਤ ਬਿਲੀਅਨ ਟਨ ਪਾਣੀ ਲੈ ਕੇ ਜਾਂਦੀ ਹੈ। ਜਦੋਂ ਸਮੁੰਦਰ ਦੇ ਵੱਲੋਂ ਪਾਣੀ ਭਾਫ ਬਣ ਕੇ ਜ਼ਮੀਨ ਦੇ ਵੱਲ ਵੱਧਦਾ ਹੈ ਤਾਂ ਰਸਤੇ ਦੇ ਵਿੱਚ ਨਮੀ ਖੋ ਜਾਂਦੇ ਨੇ, ਪਰ ਐਮਾਜ਼ਨ ਜੰਗਲ ਤੋਂ ਸਪਲਾਈ ਹੋ ਰਹੀ ਜਲਵਾਸ਼ਪਾਂ ਦੀ ਵਜ੍ਹਾ ਕਰਕੇ ਇੱਥੋਂ ਦੇ ਬੱਦਲਾਂ ਦੇ ਬਰਾਬਰ ਨਮੀ ਬਣੀ ਰਹਿੰਦੀ ਹੈ। ਇੱਥੇ ਹੀ ਵਾਤਾਵਰਣ ਦੇ ਵਿੱਚ ਸਥਿਤ ਧੂੜ ਦੇ ਕਣ ਜਦੋਂ ਨਮੀ ਦੇ ਨਾਲ ਮਿਲਦੇ ਨੇ ਤਾਂ ਉਹਨਾਂ ਦੇ ਚਾਰੇ ਪਾਸੇ ਪਾਣੀ ਚਿਪਕ ਜਾਂਦਾ ਹੈ, ਫਿਰ ਕਣ ਬੂੰਦ ਦੇ ਵਿੱਚ ਬਦਲ ਜਾਂਦੇ ਨੇ। ਅਜਿਹੀਆਂ ਲੱਖਾਂ ਹੀ ਬੂੰਦਾਂ ਮਿਲ ਕੇ ਐਮਾਜ਼ਨ ਦੇ ਵਿੱਚ ਬਾਰਿਸ਼ ਕਰਦੀਆਂ ਨੇ, ਜਿਸ ਨਾਲ ਇੱਥੋਂ ਦੇ ਜੰਗਲ ਹਰੇ ਭਰੇ ਰਹਿੰਦੇ ਨੇ। ਯਾਨੀ ਕਿ ਇਹ ਰੁੱਖ ਖੁਦ ਹੀ ਆਪਣੇ ਲਈ ਬਾਰਿਸ਼ ਦਾ ਇੰਤਜ਼ਾਮ ਕਰ ਲੈਂਦੇ ਨੇ। ਇਸ ਪ੍ਰਕਿਰਿਆ ਨੂੰ ਸਮਝਣ ਦੇ ਲਈ ਡਾਕਟਰ ਨੋਬਰੇ ਨੇ ਦੋ ਰਸ਼ੀਅਨ ਭੌਤਿਕ ਵਿਗਿਆਨੀਆਂ ਦੀ ਬਾਇਓਪਿਕ ਥਿਊਰੀ ਦੀ ਮਦਦ ਲਈ, ਜਿਸ ਦੇ ਮੁਤਾਬਕ ਜੰਗਲ ਦੀ ਵਜ੍ਹਾ ਦੇ ਨਾਲ ਨੈਗੇਟਿਵ ਪ੍ਰੈਸ਼ਰ ਬਣਦਾ ਹੈ, ਜੋ ਨਮੀ ਨੂੰ ਬਿਹਤਰ ਤਰੀਕੇ ਦੇ ਨਾਲ ਖਿੱਚ ਸਕਦਾ ਹੈ। ਇਸ ਨਾਲ ਜ਼ਿਆਦਾ ਬਾਰਿਸ਼ ਹੁੰਦੀ ਹੈ, ਯਾਨੀ ਕਿ ਇਸ ਨਾਲ ਇੱਥੋਂ ਦੇ ਜੰਗਲਾਂ ਦੇ ਵਿੱਚ ਵੀ ਨਮੀ ਬਣੀ ਰਹਿੰਦੀ ਹੈ ਅਤੇ ਉਹਨਾਂ ਦੇ ਉੱਪਰ ਵੀ। ਇਹ ਨਮੀ ਹਵਾ ਦੇ ਨਾਲ ਮਿਲ ਕੇ ਪੂਰਬ ਤੋਂ ਪੱਛਮ ਦੇ ਵੱਲ ਚਲਦੀਆਂ ਨੇ ਅਤੇ ਫਿਰ ਇੰਡੀਜ਼ ਪਹਾੜਾਂ ਦੇ ਨਾਲ ਟਕਰਾ ਕੇ ਬਾਰਿਸ਼ ਕਰਦੇ ਹੋਏ ਉੱਤਰ ਤੋਂ ਦੱਖਣ ਦੇ ਵੱਲ ਵੱਧਦੀਆਂ ਨੇ, ਫਿਰ ਦੱਖਣ ਦੇ ਵਿੱਚ ਪਹੁੰਚ ਕੇ ਹੋਰ ਵੀ ਬਾਰਿਸ਼ ਕਰਦੀਆਂ ਨੇ। ਇਹ ਸਮਝ ਲਵੋ ਕਿ ਇੱਥੋਂ ਦੇ ਜੰਗਲ ਦੇ ਉੱਪਰ ਇੱਕ ਤੈਅਸ਼ੁਦਾ ਮਾਰਗ ਤੇ ਚਲਦੀਆਂ ਰਹਿੰਦੀਆਂ ਨੇ, ਜਿਵੇਂ ਕਈ ਅਦ੍ਰਿਸ਼ ਅਤੇ ਉੜਦੀ ਹੋਈ ਨਦੀ ਹੋਵੇ, ਜਿਵੇਂ ਕੋਈ ਅਦ੍ਰਿਸ਼ ਅਤੇ ਉੜਦੀ ਹੋਈ ਨਦੀ ਹੋਵੇ। Bureau report, Hamdard T V.